ਲੈ ਛਿੰਮੋ, ਆ ਦੇਖ ਚੰਨੀ ਨੂੰ ਲੈ ਆਇਆ। ਇਹ ਚੰਨੀ ਨੇ ਤੈਨੂੰ ਝੂਠ ਬੋਲਿਆ ਸੀ ਨਾ, ਕਹਿੰਦਾ ਸੀ ਸੁੱਖਾ ਉੱਥੇ ਜਾ ਕੇ ਦਾਰੂ ਪੀਤੀ ਆ ਤਾਂ ਲੈ ਇਹਨੂੰ ਹੁਣ ਪੁੱਛ ਲੈ ਮੈਂ ਕਿੱਥੇ ਦਾਰੂ ਪੀਤੀ ਆ। ਇਹ ਝੂਠ ਬਹੁਤ ਬੋਲਦਾ ਚੰਨੀ। ਹਾਂ ਭਾਬੀ ਛਿੰਮੋ, ਮੈਨੂੰ ਮਾਫ ਕਰ ਦੇ, ਉਹ ਮੈਂ ਝੂਠ ਬੋਲਿਆ ਸੀ ਸੁੱਖੇ ਦੇ ਛਿੱਤਰ ਪਾਉਣ ਵਾਸਤੇ, ਇਸੇ ਕਰਕੇ ਬਸ। ਨਹੀਂ ਦਾਰੂ ਪੀਂਦਾ ਸੀ, ਇਹ ਤਾਂ ਖੇਤ ਵਿੱਚ ਕੰਮ ਲੱਗਿਆ ਹੋਇਆ ਸੀ। ਉਹ ਮੈਨੂੰ ਮਾਫ ਕਰ ਦੇ ਭਰਜਾਈ। ਵੇ ਚੰਨੀ ਛੜੇ ਜਿਹਾ, ਤੈਨੂੰ ਝੂਠ ਬੋਲਣ ਤੋਂ ਹੋਰ ਕੋਈ ਕੰਮ ਨਹੀਂ ਹੈਗਾ? ਤੂੰ ਸਾਡੇ ਦੋਨਾਂ ਦੀ ਲੜਾਈ ਪਵਾਉਣ ਚੱਲਿਆ ਸੀ। ਮੈਂ ਤਾਂ ਸੁੱਖੇ ਨੂੰ ਘਰ ਆਉਂਦੇ ਛਿੱਤਰਾਂ ਨਾਲ ਕੁੱਟਣਾ ਸੀ ਜੇ ਇਹ ਦਾਰੂ ਘਰ ਪੀ ਕੇ ਵੜ ਜਾਂਦਾ। ਹੁਣ ਤੂੰ ਝੂਠ ਬੋਲਿਆ, ਇਹਦੀ ਸਜ਼ਾ ਤਾਂ ਤੈਨੂੰ ਮਿਲੂਗੀ। ਓਏ ਕਿਉਂ ਚੰਨੀ ਓਏ ਸਾਲਿਆ, ਤੂੰ ਝੂਠ ਕਿਉਂ ਬੋਲਦਾ ਏ? ਇਹਦਾ ਮਤਲਬ ਇਹ ਨਹੀਂ ਸਾਡੀ ਪਾਰਟੀ 'ਚ ਆ ਗਿਆ ਤਾਂ ਤੂੰ ਸਾਨੂੰ ਝੂਠ ਬੋਲੇਗਾ ਔਰ ਸੁੱਖੇ ਦੀ ਲੜਾਈ ਕਰਾਏਗਾ। ਐ ਥੋੜੀ ਰਾਜਨੀਤੀ ਹੁੰਦੀ ਓਏ, ਜਿਵੇਂ ਤੂੰ ਝੂਠ ਬੋਲ ਬੋਲ ਕੇ ਲੜਾਈਆਂ ਪਾਉਣਾ ਘਰ ਵਿੱਚ। ਹੋ ਨਹੀਂ ਮਾਨ ਸਾਹਿਬ, ਮੇਰੀ ਘੁੱਟ ਲਾਈ ਹੋਈ ਸੀਗੀ, ਬਸ ਇਸੇ ਕਰਕੇ ਉਹਦੇ ਵਿੱਚ ਝੂਠ ਬੋਲਿਆ ਗਿਆ। ਉਹ ਸੁੱਖੇ ਓਏ, ਮੈਨੂੰ ਮਾਫ ਕਰ ਦੇ। ਮੋਦੀ ਜੀ, ਮੈਨੂੰ ਮਾਫ ਕਰ ਦਿਓ। ਮਨਮੋਹਨ ਸਿੰਘ ਜੀ, ਤੁਸੀਂ ਵੀ ਮਾਫ ਕਰ ਦਿਓ। ਮਨਮੋਹਨ ਸਿੰਘ ਜੀ, ਤੁਸੀਂ ਤਾਂ ਕੁਝ ਬੋਲਣਾ ਨਹੀਂ, ਚਲੋ ਫਿਰ ਵੀ ਤੁਸੀਂ ਸਾਨੂੰ ਮਾਫ ਕਰ ਦਿਓ। ਵੇ ਚੰਨੀ, ਸਾਡੀ ਪਾਰਟੀ ਵਿੱਚ ਰਹਿਣਾ ਤਾਂ ਝੂਠ ਬੋਲਣਾ ਬੰਦ ਕਰ ਦੇ, ਨਹੀਂ ਤਾਂ ਤੈਨੂੰ ਅਸੀਂ ਛਿੱਤਰਾਂ ਨਾਲ ਲੈ ਲਾਂਗੇ। ਅਸੀਂ ਪਾਰਟੀ ਪੂਰਟੀ 'ਚ ਤੈਨੂੰ ਕੱਢ ਦਾਂਗੇ। ਫਿਰ ਸੋਨੀਆ ਗਾਂਧੀ ਸਾਡੇ ਮੜੇ ਫੋਨ ਕਰੂਗੀ ਕਿ ਚੰਨੀ ਨੂੰ ਕਾਹਤੋਂ ਕੱਢਤਾ ਵਿੱਚੋਂ। ਓਏ ਚੰਨੀ ਓਏ, ਮੇਰੀ ਗੱਲ ਕੰਨ ਖੋਲ ਕੇ ਸੁਣ ਲੈ, ਜੇ ਹੁਣ ਸਿੰਮੂ ਨੂੰ ਝੂਠ ਬੋਲਿਆ ਨਾ ਤਾਂ ਆਪਣੀ ਦੋਨਾਂ ਦੀ ਲੜਾਈ ਹੋ ਜੂਗੀ ਤੇ ਮੈਂ ਤੈਨੂੰ ਛਿੱਤਰਾਂ ਨਾਲ ਕੁੱਟੂਗਾ। ਹਿਸਾਬ ਲਾ ਲਾ, ਅੱਗੇ ਤੂੰ ਝੂਠ ਬੋਲ ਗਿਆ ਤਾਂ ਤੂੰ। ਉਹ ਸੁੱਖੇ ਭਾਜੀ, ਹੁਣ ਨੀ ਮੈਂ ਝੂਠ ਬੋਲਦਾ ਯਾਰ, ਉਦਣ ਮੇਰੇ ਦੋ ਪੈਗ ਵੱਧ ਲੱਗ ਗਏ, ਬਸ ਪੈਗ ਵਿੱਚ ਹੀ ਝੂਠ ਬੋਲਿਆ ਗਿਆ। ਹੋਰ ਮੈਂ ਕਿਹੜੀ ਤੁਹਾਡੇ ਘਰੋਂ ਰੋਟੀਆਂ ਖਾਣ ਆਉਣਾ ਸੀ? ਮੈਨੂੰ ਮਾਫ ਕਰ ਦਿਓ ਤੇ ਮੈਨੂੰ ਹੁਣ ਜਾਣ ਦਿਓ। ਠੀਕ ਹੈ ਜੀ, ਮੈਂ ਹੁਣ ਚੱਲਿਆ।